HR ਦੀ। ਕਾਸਟ SC ਹੈ ਜੀ। ਲੜਕਾ ਚਾਹੀਦਾ ਭਾਵੇਂ ਇੰਡੀਆ ਤੋਂ ਹੋਵੇ ਜਾਂ ਬਾਹਰ ਤੋਂ ਹੋਵੇ, ਇੰਡੀਆ ਤੇ wellsettled ਹੋਵੇ, ਬਾਹਰ ਹੈ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਸਿੰਘ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 1994 ਦਾ ਜਨਮ, 5 ਫੁੱਟ 11 ਹਾਈਟ ਹੈ ਜੀ, ਵੈਸ਼ਨੂ ਹੈ, ਐਮਕਾਮ ਕੀਤੀ ਹੋਈ ਹੈ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਸਰਕਾਰੀ ਕੰਟਰੈਕਟ ਬੇਸ ਤੇ, ਠੀਕ ਹੈ ਜੀ। ਪਿਤਾ ਜੀ ਵੀ ਸਰਕਾਰੀ ਰਿਟਾਇਰਡ ਨੇ ਔਰ ਮਾਤਾ ਜੀ ਵੀ ਹਾਊਸ ਮੇਕਰ ਨੇ, ਠੀਕ ਹੈ ਜੀ, ਹੋਮ ਮੇਕਰ। USA ਦਾ ਦੋਨਾਂ ਦਾ ਵੀਜ਼ਾ ਅਪਲਾਈ ਕੀਤਾ ਜੀ ਪਰਮਾਨੈਂਟਲੀ ਔਰ ਇੱਕ ਸਿਸਟਰ ਹੈ ਮੈਰਿਡ, ਉਹ ਵੀ USA, ਠੀਕ ਹੈ ਜੀ, ਜਲੰਧਰ ਕੈਂਟ ਦੇ ਰਹਿਣ ਵਾਲੇ ਹੈ। ਲੜਕੀ ਵਧੀਆ ਹੋਵੇ, ਪੜ੍ਹੀ ਲਿਖੀ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦਾ ਨੰਬਰ ਹੈ ਜੀ ਪੀਲੀ ਪੱਟੀ ਵਿੱਚ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਦੁਬਈ ਵਾਲੇ ਲੜਕੇ ਦਾ, ਨਾਮ ਸਿੰਘ, ਰਾਮਗੜ੍ਹੀਆ ਕਾਸਟ ਹੈ ਜੀ, 1995 ਦਾ ਜਨਮ, 5 ਫੁੱਟ 9 ਹਾਈਟ ਹੈ ਜੀ, ਪਲੱਸ 2 ਪਾਸ, ਦੁਬਈ ਦੇ ਵਿੱਚ ਰਹਿੰਦੇ ਪਏ ਨੇ, JCB operator ਨੇ ਦੁਬਈ ਦੇ ਵਿੱਚ, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਭਰਾ ਤੇ ਇੱਕ ਭੈਣ ਦੋਨੋਂ ਦੁਬਈ ਦੇ ਵਿੱਚ ਨੇ, ਠੀਕ ਹੈ ਜੀ। ਹੁਸ਼ਿਆਰਪੁਰ ਦੇ ਰਹਿਣ ਵਾਲੇ, ਲੜਕੀ ਚਾਹੀਦੀ ਹੈ, ਸਿੰਪਲ ਮੈਰਿਜ, ਨੋ ਡਿਮਾਂਡ, ਠੀਕ ਹੈ ਜੀ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਮਰਚੈਂਟ ਨੇਵੀ ਹੈ, ਠੀਕ ਹੈ ਜੀ, ਸਰਕਾਰੀ ਜੌਬ ਕਰਦੇ ਜੀ। ਲੜਕਾ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਵਾ, ਨਾਮ ਸਿੰਘ ਹਾਈਡ ਰੱਖਿਆ ਗਿਆ ਵਾ, ਕਾਸਟ ਸੈਣੀ ਹੈ ਜੀ, 2000 ਦਾ ਜਨਮ, ਕੱਦ 5 ਫੁੱਟ 8 ਇੰਚ ਹੈ ਜੀ, ਠੀਕ ਹੈ, BA ਪਾਸ ਹੈ ਜੀ ਔਰ BA ਇਹਨਾਂ ਨੇ ਕੀਤੀ ਮਕੈਨੀਕਲ ਵਿਦ, ਇਹਨਾਂ ਨੇ ਕੀਤਾ ਮਕੈਨੀਕਲ ਡਿਪਲੋਮਾ, ਠੀਕ ਹੈ ਜੀ, BA ਦੇ ਨਾਲ, ਠੀਕ ਹੈ। ਜੌਬ ਕਰਦੇ ਪਏ ਮਰਚੈਂਟ ਨੇਵੀ ਦੀ ਔਰ ਪਿਤਾ ਜੀ ਗਵਰਨਮੈਂਟ ਇੰਪਲੋਇਡ ਹੈਗੇ ਨੇ। ਮਾਤਾ ਜੀ ਹੈ ਪਰਿਵਾਰ ਵਿੱਚ, ਇੱਕ ਭੈਣ ਹੈ ਜੀ ਜੋ ਪੜ੍ਹਾਈ ਕਰਦੀ ਪਈ ਹੈ। ਹੁਸ਼ਿਆਰਪੁਰ ਏਰੀਏ ਦੇ ਰਹਿਣ ਵਾਲੇ ਜੀ। ਲੜਕੀ ਵਧੀਆ ਹੋਵੇ, ਕੋਆਪਰੇਟ ਕਰਨ ਵਾਲੀ ਹੋਵੇ, ਸਾਥ ਨਿਭਾਉਣ ਵਾਲੀ ਹੋਵੇ। ਜੇਕਰ ਪੜ੍ਹਨਾ ਚਾਹਵੇਗੀ ਤੇ ਪੜ੍ਹਾਵਾਂਗੇ ਵੀ ਅੱਗੋਂ, ਅਗਰ ਜੌਬ ਕਰਨਾ ਚਾਹੁੰਦੀ ਹੈ ਤੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਜੀ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲੜਕੀ ਬਸ ਪਿਆਰ ਵਾਲੀ ਹੋਣੀ ਚਾਹੀਦੀ ਹੈ। ਸੋ ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਮਜਬੀ ਸਿੱਖ ਕਾਸਟ ਹੈ ਜੀ, 1986 ਦਾ ਜਨਮ, 5 ਫੁੱਟ 2 ਹਾਈਟ ਹੈ ਜੀ, BSc nursing ਕੀਤੀ ਔਰ ਗਵਰਨਮੈਂਟ ਜੌਬ ਕਰਦੇ ਪਏ ਦਿੱਲੀ ਦੇ ਵਿੱਚ। ਪਿਤਾ ਜੀ ਰਿਟਾਇਰਡ, ਮਾਤਾ ਜੀ ਔਰ ਭੈਣ ਭਰਾ ਦੋਵੇਂ ਨੇ, ਠੀਕ ਹੈ ਜੀ। ਮਾਤਾ ਜੀ ਤੇ ਭੈਣ ਭਰਾ ਦੋਨੋਂ ਮੈਰਿਡ ਨੇ। ਦਿੱਲੀ ਏਰੀਏ ਦੇ ਵਿੱਚ ਲੜਕੀ ਰਹਿੰਦੀ ਪਈ। ਲੜਕਾ ਵਧੀਆ ਹੋਵੇ, ਦਿੱਲੀ ਦਾ ਹੀ ਹੋਵੇ, ਪੰਜਾਬੀ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ।
ਰਿਸ਼ਤਾ ਹੈ ਜੀ ਦੁਬਈ ਵਾਲੇ ਲੜਕੇ ਦਾ, ਨਾਮ ਸਿੰਘ, ਰਾਮਗੜ੍ਹੀਆ ਕਾਸਟ ਹੈ ਜੀ, 1994 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਮੁੰਡਾ ਵੀ ਸੋਹਣਾ ਸੁਨੱਖਾ ਵਾ ਔਰ ਪਲੱਸ 2 ਪਾਸ ਹੈ ਜੀ, 5 ਕਿੱਲੇ ਜ਼ਮੀਨ ਹੈ ਔਰ ਲੜਕਾ ਦੁਬਈ ਦੇ ਵਿੱਚ ਸ਼ਿਪ 'ਚ ਕੰਮ ਕਰਦਾ ਜੀ। ਇੱਕ ਭਰਾ ਮੈਰਿਡ ਹੈ, ਪਿਤਾ ਜੀ ਐਗਰੀਕਲਚਰ ਦਾ ਕੰਮ ਕਰਦੇ, ਮਾਤਾ ਜੀ ਹੋਮ ਮੇਕਰ। ਗੁਰਦਾਸਪੁਰ ਏਰੀਏ ਦੇ ਰਹਿਣ ਵਾਲੇ ਆ ਜੀ। ਲੜਕੀ ਚਾਹੀਦੀ ਹੈ ਸੋਹਣੀ ਹੋਵੇ, ਸਿੰਪਲ ਹੋਵੇ ਔਰ ਘਰ ਸੰਭਾਲਣ ਵਾਲੀ, ਮਤਲਬ ਘਰੇਲੂ ਲੜਕੀ ਚਾਹੀਦੀ ਹੈ ਇਹਨਾਂ ਨੂੰ, ਠੀਕ ਹੈ ਜੀ। ਹੋਰ ਕੋਈ ਡਿਮਾਂਡ ਨਹੀਂ ਜੀ। ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਲੜਕੇ ਦਾ ਰਿਸ਼ਤਾ ਜੀ, ਨਾਮ ਆਰ ਮਲਹੋਤਰਾ, 1991 ਦਾ ਜਨਮ ਹੈ ਜੀ, 6 ਫੁੱਟ ਹਾਈਟ ਹੈ ਬੱਚੇ ਦੀ, ਸਟੱਡੀ 10th ਪਾਸ ਹੈ ਜੀ, ਵੈਸ਼ਨੂ ਹੈ ਜੀ ਲੜਕਾ ਔਰ ਬਿਜ਼ਨਸ ਇਹਨਾਂ ਦਾ ਮਾਰਕੀਟਿੰਗ ਦੇ ਵਿੱਚ ਹੈਗਾ ਜੀ, ਵਧੀਆ ਇਨਕਮ ਹੈ ਜੀ ਇਹਨਾਂ ਦੇ। ਤੇ ਪਿਤਾ ਜੀ ਦੀ ਡੈਥ ਹੋ ਚੁੱਕੀ ਹੋਈ ਹੈ, ਮਾਤਾ ਜੀ ਹੋਮ ਮੇਕਰ ਹੈ, ਇੱਕ ਭੈਣ ਹੈ ਜੋ ਮੈਰਿਡ ਹੈ। ਡੇਰਾ ਬੱਸੀ ਦੇ ਨੇੜੇ ਪਿੰਡ ਹੈ ਜੀ, ਉੱਥੇ ਰਹਿਣ ਵਾਲੇ ਨੇ। ਲੜਕੀ ਚਾਹੀਦੀ ਹੈ ਜਿਹੜੀ ਪੜ੍ਹੀ ਲਿਖੀ ਹੋਵੇ ਔਰ ਘਰ ਸੰਭਾਲਣ ਵਾਲੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਜੱਟ ਸਿੱਖ ਫੈਮਿਲੀ ਤੋਂ ਜੀ ਲੜਕੀ, ਨਾਮ ਕੌਰ, 1991 ਦਾ ਜਨਮ, 5 ਫੁੱਟ 5 ਹਾਈਟ ਹੈ ਜੀ, ਬੀਐਸਸੀ ਨਰਸਿੰਗ ਕੀਤੀ ਹੋਈ ਹੈ ਔਰ ਕਰੰਟਲੀ ਵਰਕ ਕਰਦੇ ਪਏ ਹਸਪੀਟਲ ਦੇ ਵਿੱਚ ਜਲੰਧਰ। ਡਿਵੋਰਸ ਹੋਇਆ ਪਿਆ ਵਾ। ਪਿਤਾ ਜੀ ਐਗਰੀਕਲਚਰ ਦਾ ਵਰਕ ਹੈ ਜੀ ਇਹਨਾਂ ਦਾ ਆਪਣਾ, ਮਾਤਾ ਜੀ ਹੋਮ ਮੇਕਰ ਨੇ। ਗੁਰਦਾਸਪੁਰ ਏਰੀਆ ਜੀ ਇਹਨਾਂ ਦਾ। ਪ੍ਰੈਫਰੈਂਸ ਲੜਕਾ ਪਰਿਵਾਰਿਕ ਹੋਵੇ ਔਰ ਪੀਆਰ ਹੋਵੇ, ਇੰਡੀਅਨ ਵਾਲੇ ਸੰਪਰਕ ਨਾ ਕਰਨ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਸਰਕਾਰੀ ਜੌਬ ਕਰਦੇ ਲੜਕੀ ਦਾ ਰਿਸ਼ਤਾ, ਨਾਮ ਸਿੰਘ, ਜੱਟ ਸਿੱਖ ਮਾਨ ਹੈ ਜੀ, 1988 ਦਾ ਜਨਮ, 6 ਫੀਟ ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਹੋਈ ਹੈ ਬੀਐਸਸੀ IT computer ਵਿੱਚ ਔਰ ਵਰਕ ਕਰਦੇ ਪਏ ਬੀਡੀਪੀਓ ਆਫਿਸ ਵਿੱਚ, ਠੀਕ ਹੈ ਜੀ। ਪ੍ਰੈਫਰੈਂਸ ਕਰਦੇ ਜੀ ਲੜਕੀ ਘਰੇਲੂ ਹੋਵੇ ਜਾਂ ਫਿਰ ਜੌਬ ਕਰਦੀ ਹੋਵੇ, ਦੋਨੋਂ ਚੱਲਣਗੀਆਂ, ਕੋਈ ਵੀ ਹੈ ਨਾ। ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ, ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ ਲੜਕੇ ਦਾ, ਨਾਮ ਐਸ ਕਾਸਟ ਬੰਬੀ ਹੈ ਜੀ, ਜਨਮ 1993, 5 ਫੁੱਟ 11 ਹਾਈਟ ਹੈ, ਪਲੱਸ 2 ਪਾਸ, ਅੰਮ੍ਰਿਤਸਰ ਏਰੀਆ ਜੀ ਇਹਨਾਂ ਦਾ ਔਰ ਬਿਜ਼ਨਸ ਹੈ ਜੀ, ਡਿਪਾਰਟਮੈਂਟ ਸਟੋਰ ਹੈ ਜੀ ਇਹਨਾਂ ਦਾ। ਪਿਤਾ ਜੀ ਬਿਜ਼ਨਸਮੈਨ ਨੇ ਔਰ ਮਾਤਾ ਜੀ ਹੋਮ ਮੇਕਰ ਨੇ, ਇੱਕ ਬ੍ਰਦਰ ਹੈ ਜੋ ਮੈਰਿਡ ਹੈ। ਪ੍ਰੈਫਰੈਂਸ ਕਰਦੇ ਜੀ ਹੋਮਲੀ ਐਜੂਕੇਟਿਡ ਗਰਲ ਹੋਵੇ, ਮਿਨੀਮਮ ਹਾਈਟ ਜਿਹਦੀ 5.4, 5.5 ਦੇ ਨੇੜੇ ਹੋਵੇ, ਠੀਕ ਹੈ ਜੀ, ਔਰ ਖੱਤਰੀ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਨਾਮ ਕੌਰ, ਜੱਟ ਸਿੱਖ ਗਿੱਲ ਹੈ ਜੀ, ਜਨਮ 1993 ਹੈ, ਕੱਦ 5 ਫੁੱਟ 7 ਇੰਚ ਹੈ ਜੀ, ਸਟੱਡੀ ਵੀ ਐਮਏ ਕਰਦੇ ਪਏ ਪਰ ਕੋਈ ਜੌਬ ਨਹੀਂ ਕਰਦੇ ਪਏ ਔਰ ਲੜਕਾ ਲੁਧਿਆਣੇ ਏਰੀਆ ਜੀ ਇਹਨਾਂ ਦਾ, ਠੀਕ ਹੈ ਜੀ। ਲੜਕਾ ਵੀ ਲੁਧਿਆਣੇ ਏਰੀਆ ਤੋਂ ਹੀ ਹੋਵੇ। ਪ੍ਰੈਫਰੈਂਸ ਹੈ ਜੀ ਲੜਕਾ ਮੰਗਲੀਕ ਹੋਵੇ, ਮਿਨੀਮਮ 20 ਕਿੱਲੇ ਜ਼ਮੀਨ ਹੋਵੇ, ਉਹ ਲੁਧਿਆਣੇ ਏਰੀਏ ਦੇ ਕੋਲ ਹੀ ਹੋਵੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਸਿੰਘ ਹੈ ਜੀ, ਲੰਡਨ ਰਹਿੰਦੇ, ਠੀਕ ਹੈ ਜੀ। ਨਾਮ ਸਿੰਘ ਹੈ, ਵਿਰਦੀ ਰਾਮਗੜੀਆ ਕਾਸਟ ਹੈ ਜੀ, 1999 ਦਾ ਜਨਮ ਹੈਗਾ, 5 ਫੁੱਟ 6 ਹਾਈਟ ਹੈ ਜੀ। ਸਟੱਡੀ ਕੀਤੀ ਇਹਨਾਂ ਨੇ, ਬਿਜ਼ਨਸ ਮੈਨੇਜਮੈਂਟ ਕੋਰਸ ਕੀਤਾ, done in London University. Job ਕਰਦੇ ਪਏ, work in Heathrow Airport in London. Parents mummy, ਪਾਪਾ, ਇੱਕ ਸਿਸਟਰ ਹੈ, ਠੀਕ ਹੈ ਜੀ। ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਪ੍ਰੈਫਰੈਂਸ ਕਰਦੇ ਜੀ ਵੈਲ ਐਜੂਕੇਟਿਡ ਲੜਕੀ ਹੋਵੇ ਔਰ ਸੋਹਣੀ ਹੋਵੇ, ਠੀਕ ਹੈ, ਔਰ ਫੈਮਿਲੀ ਵੀ ਐਜੂਕੇਟਿਡ ਹੋਵੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।